ਡੇਰਾ ਦੁੱਧਾਤਾਰੀ ਬਾਬਾ ਬਸਾਉ ਜੀ ਪ੍ਰਬੰਧਕ ਕਮੇਟੀ ਪਿੰਡ ਰੂਪੋਵਾਲ ਵੱਲੋਂ ಗ್ರಾಮ ਪੰਚਾਇਤ ਅਤੇ ਐਨਆਰਆਈ ਵੀਰਾਂ ਦੇ ਸਹਿਯੋਗ ਨਾਲ ਡੇਰਾ ਦੁੱਧਾਤਾਰੀ ਬਾਬਾ ਬਸਾਉ ਜੀ ਨੂੰ ਸਮਰਪਿਤ 165ਵਾਂ ਸਲਾਨਾ ਛਿੰਝ ਮੇਲਾ 18-19 ਸਤੰਬਰ ਨੂੰ ਸਰਪੰਚ ਪਰਮਜੀਤ ਕੋਰ ਅਤੇ ਕਮੇਟੀ ਪ੍ਰਧਾਨ ਗੁਰਦੀਪ ਸਿੰਘ ਢੇਸੀ ਦੀ ਅਗਵਾਈ ਹੇਠ ਕਰਵਾਇਆ ਜਾ ਰਿਹਾ ਹੈ ਛਿੰਝ ਮੇਲੇ ਨੂੰ ਸਫਲ ਬਣਾਉਣ ਲਈ ਅਹਿਮ ਮੀਟਿੰਗ ਕਮੇਟੀ ਪ੍ਰਧਾਨ ਗੁਰਦੀਪ ਸਿੰਘ ਦੀ ਅਗਵਾਈ ਹੇਠ ਡੇਰੇ ਵਿਖੇ ਹੋਈ ਇਸ ਸਬੰਧੀ ਜਾਣਕਾਰੀ ਸਾਂਝੀ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ 18 ਸਤੰਬਰ ਨੂੰ ਸ਼੍ਰੀ ਖੰਡ ਸਾਹਿਬ ਦੇ ਭੋਗਾਂ ਦੇ ਲੜੀ ਉਪਰੰਤ ਧਾਰਮਿਕ ਦੀਵਾਨ ਸਜਾਇਆ ਜਾਵੇਗਾ ਜਿਸ ਵਿੱਚ ਨਾਮਵਰ ਪੰਥਕ ਢਾਡੀ ਜੱਥਾ ਜਥੇਦਾਰ ਮੇਜਰ ਸਿੰਘ ਕੇਸਰਪੁਰ ਵਾਲੇ ਢਾਡੀ ਵਾਰਾਂ ਨਾਲ ਸੰਤਾਂ ਨੂੰ ਨਿਹਾਲ ਕਰਨਗੇ ਇਸ ਦੇ ਉਪਰੰਤ ਖੁੱਲੇ ਪੰਡਾਲ ਵਿੱਚ ਸੱਭਿਆਚਾਰਕ ਪ੍ਰੋਗਰਾਮ ਕਰਵਾਇਆ ਜਾਵੇਗਾ ਜਿਸ ਵਿੱਚ ਗੁਰਵੀਰ ਸੰਧੂ ਅਤੇ ਅਮਨ ਬਿਰਕ ਹਾਜ਼ਰੀ ਭਰਨਗੇ ਇਸ ਦੇ ਉਪਰੰਤ ਛਿੰਝ ਮੇਲੇ ਦਾ ਵਿੜ ਹੋਵੇਗਾ ਤੇ ਰਾਤ ਸਮੇਂ ਸੁਖਾ ਰਾਮ ਸਰੋਜ ਦੀ ਪਾਰਟੀ ਵੱਲੋਂ ਡਰਾਮਾ ਪੇਸ਼ ਕੀਤਾ ਜਾਵੇਗਾ 19 ਨੰਬਰ ਨੂੰ ਸੱਭਿਆਚਾਰਕ ਪ੍ਰੋਗਰਾਮ ਦੌਰਾਨ ਗੁਲਾਬ ਸਿੱਧੂ ਆਪਣੇ ਗੀਤਾਂ ਨਾਲ ਦਰਬਾਰ ਤੇ ਹਾਜ਼ਰੀ ਭਰਨਗੇ। ਜਿੰਝ ਮੇਲੇ ਦੌਰਾਨ ਪੰਜਾਬ ਤੇ 500 ਤੋਂ ਵੱਧ ਨਾਂਮਰ ਪਹਿਲਵਾਨ ਆਪਣੇ ਜੋਰ ਦਿਖਾਣਗੇ। ਪਟਕੇ ਦੀ ਪਹਿਲੀ ਕੁਸ਼ਤੀ ਦਾ ਇਨਾਮ ਥਾਰ ਗੱਡੀ ਦਿੱਤੀ ਜਾਵੇਗੀ। ਥਾਰ ਗੱਡੀ ਤੋਂ ਇਲਾਵਾ 4 ਬੁਲਟ ਮੋਟਰਸਾਈਕਲ, 2 ਹੀਰੋ Honda, 1 ਪਲੈਟੀਨਾ ਮੋਟਰਸਾਈਕਲ, ਲੱਖ ਰੁਪਏ ਦੀ ਝੋਟੀ, ਸੋਨੇਆਂ ਦੇ ਕੜੇ, ਮੁੰਦੀਆਂ, ਘੜੀਆਂ ਤੋਂ ਇਲਾਵਾ ਹੋਰ ਵੀ ਦਿਲਖਿੱਚਵੇਂ ਇਨਾਮ ਦੇ ਕੇ ਪਹਿਲਵਾਨਾਂ ਨੂੰ ਸਨਮਾਨਿਤ ਕੀਤਾ ਜਾਵੇਗਾ। ਇਸ ਮੌਕੇ ਸਰਪੰਚ ਪਰਮਜੀਤ ਕੌਰ ਕਮੇਟੀ ਪ੍ਰਧਾਨ ਗੁਰਦੀਪ ਸਿੰਘ ਵਾਈਸ ਪ੍ਰਧਾਨ ਪਰਮਿੰਦਰ RAM ਕੈਸ਼ਰ ਤਲਜੀਤ ਸਿੰਘ ਟੀਸੀ ਮਨਵੀਰ ਸਿੰਘ ਭੋਗਲ ਸੋਮਪਾਲ ਕੁਲਵਿੰਦਰ ਸਿੰਘ ਗਰੇয়াল ਭਾਗਰਾਮ ਜਨਰਲ ਸੈਕਟਰੀ ਸੰਦੀਪ ਬਿਰਦੀ ਪੰਚ ਬਲਵਿੰਦਰ ਸਿੰਘ ਪੰਚ ਸਟੇ ਸਟੇ ਸੈਕਟਰੀ ਜਗਦੀਸ਼ ਮੈਮੀ ਪੰਚ ਜਸਵਿੰਦਰ ਟੀਸੀ ਲੇਖ ਰਾਜ ਗਟਾਰੀਆ ਪੰਚ ਨਰਿੰਦਰ ਕੋਰ ਪੰਚ 79 ਕੋਰ ਡਾਕਟਰ ਸੁਖਦੇਵ ਕੁਮਾਰ ਹਰਮੀਲ ਸਿੰਘ ਟੀਸੀ ਕੁਲਵਿੰਦਰ ਸਿੰਘ ਸਰਾਣਾ सुरेंद्र ਸਿੰਘ ਰਵਿੰਦਰ ਸਿੰਘ ਸਰਾਣਾ ਜਸਪਾਲ ਮੈਮੀ ਦਰਸ਼ਨ ਸਿੰਘ ਤਾਰਾ ਸਿੰਘ ਡੇਵਿਡ ਅਮਰਜੀਤ ਗਰੇয়াল ਜਸਵੀਰ ਸਿੰਘ ਗਰੇয়াল सुरेंद्र ਸਿੰਘ ਸਾਫਕਾ ਸਰਪੰਚ ਬਲੇਹਾਰ RAM ਹਰਜੀਤ ਸਿੰਘ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਇਲਾਕਾ ਨਿਵਾਸੀ ਹਾਜ਼ਰ ਰਹੇ ਦੂਜਾ ਕਾਰੀਬ ਮਾਮਾ ਸੌਦਾ ਸੇਂਗ ਮਿਲਿਆ ਜੋ ਕਿ 18-19 ਤਰੀਕ ਨੂੰ ਉਸਤੰਪਨ ਨੂੰ ਪਹੁੰਚ ਜਾਏਗਾ ਇਲਾਕਾ ਵਾਸੀ ਚ ਗ੍ਰਾਮ ਪੰਚਾਇਤ ਅਤੇ ਐਨਆਰਆਈ ਪਰਮਜੀਤ ਸਿੰਘ ਨੂੰ ਕਰਾਇਆ ਜਾ ਰਿਹਾ ਹੈ ਇਸੋ ਬਲੇ ਦੇ ਰਮਤਾ ਸਾਡ ਪਟਿਆ ਲੜੀ ਤੇ ਸੰਧੂ ਕੀਤੀ ਆਵੇ ਤੇ 18 ਤਰੀਕ ਨੂੰ ਭੋਗ ਪਾਇਆ ਜਾਂਦੀ ਤੇ ਇਸ ਤੋਂ ਅਗਾਂਹ ਨਿਸ਼ਾਨ ਸਾਹਿਬ ਦੀ ਸੇਵਾ ਕਰਾਈ ਜਾਏਗੀ ਤੇ ਉਸ ਤੋਂ ਬਾਅਦ ਸਭੇ ਚਾਰ ਪ੍ਰੋਗਰਾਮ ਕਰਾਇਆ ਜਾਏਗਾ ਅਸਾ ਇਲਾਕਾ ਵਾਸੀ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਹਮਵਾਰ ਕੇ ਪੰਚ ਦੀ ਤਪਾਲਤਾ ਕਰਨ ਤੇ ਜੀਵਨ ਵੰਡ ਨੰਬਰ ਆਇਆ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਡੇਰਾ ਦੁੱਧਾਤਰੀ ਬਾਬਾ ਬਸਾਉ ਜੀ ਦਾ 1995 165 ਦਾ ਚਲਾਨਾ ਚੰਜ ਮੇਲਾ ਬੜੀ ਧੂਮ-ਤਾਮ ਨਾਲ ਪੈਂਡਰੂਪਵਾਲ ਵਿਖੇ ਮਨਾਇਆ ਜਾ ਰਿਹਾ ਹੈ ਜਿਸ ਦੀ ਰਮਜ਼ਤਾ ਕੱਲ ਟਾਮਕ ਦੇ ਵਜਾ ਕੇ ਸ਼ੁਰੂ ਕੀਤੀ ਗਈ ਹੈ ਤੇ ਉਸ ਤੋਂ ਬਾਅਦ 14 ਤਰੀਕ ਨੂੰ ਸ਼੍ਰੀ ਅਖੰਡ ਪਾਤਸ਼ਾਹਬ ਦੀ ਪਹਿਲੀ ਲੜੀ ਆਰੰਭ ਕਰਾਈ ਜਾਏਗੀ 16 ਨੂੰ ਭੋਗ ਪਾਏ ਜਾਣਗੇ ਉਸ ਤੋਂ ਬਾਅਦ ਦੂਜੀ ਲੜੀ ਫਿਰ 16 ਨੂੰ ਆਰੰਭ ਕਰਾ ਕੇ 18 ਨੂੰ ਭੋਗ ਪਾਏ ਜਾਣ ਦੇ ਉਪਰੰਤ ਢਾਡੀ ਦਰਬਾਰ ਲੱਗੇਗਾ ਉਸ ਤੋਂ ਬਾਅਦ ਤੱਪਿਆ ਜਗ ਪ੍ਰੋਗਰਾਮ ਲੱਗੇਗਾ ਜਿਸ ਵਿੱਚ ਗੁਰਵੀਰ ਸਿੱਧੂ ਤੇ ਅਮਨ ਬਰਕ ਆਪਣਾ ਰੰਗ ਰੰਗ ਪ੍ਰੋਗਰਾਮ ਪੇਸ਼ ਕਰਨਗੇ ਉਸ ਤੋਂ ਬਾਅਦ ਬਾਬਾ ਜੀ ਦਾ ਪੈੜ ਕੱਢਿਆ ਜਾਊਗਾ 3 ਵਜੇ ਰਾਤ ਨੂੰ ਸੁੱਖ ਆਰਾਮ ਸਰੋਏ ਦਾ ਡਰਾਮਾ ਹੋਵੇਗਾ 19 ਤਰੀਕ ਨੂੰ ਗਲਾਬ ਸਿੱਧੂ ਆਪਣਾ ਪ੍ਰੋਗਰਾਮ ਪੇਸ਼ ਕਰਨਗੇ ਉਸ ਤੋਂ ਬਰੰਕ 2 ਵਜੇ ਅਨਾਮੀ ਪਹਿਲਵਾਨ ਪਹੁੰਚਣਗੇ ਜਿਸ ਵਿੱਚ ਪਹਿਲਾ ਨਾਮ ਥਾਰ ਗੁਰਪ੍ਰੀਤ ਦੇਸੀ ਪੁੱਤਰ ਮਨਜੀਤ ਸਿੰਘ ਦੇਸੀ 4 ਬੁਲਟ 2 ਸਪਲੈਂਡਰ ਇੱਕ ਪਲਾਟਨਾ ਨਾਮ ਦਿੱਤਾ ਜਾਵੇਗਾ ਤੇ ਉੱਚ ਕੋਟੀ ਦੇ ਪਹਿਲਵਾਨ ਪਹੁੰਚਣਗੇ ਰਾਤ ਨੂੰ ਛਿੰਦੇ ਬਾਈ ਆਪਣਾ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕਰਨਗੇ ਸਮੂਹ ਇਲਾਕਾ ਨਿਵਾਸੀਆਂ ਨੂੰ ਇਸ ਮੇਲੇ ਵਿੱਚ ਪਹੁੰਚਣ ਦੀ ਅਪੀਲ ਕੀਤੀ ਜਾਂਦੀ ਹੈ ਹਮੇ ਆ ਕੇ ਪਹੁੰਚਣ ਤੇ ਇਹ ਮੇਲਾ ਸਰਪੰਚ 파ਰਮਜੀਤ ਕੋਰ ਤੇ ਪ੍ਰਧਾਨ ਗੁਰਦੀਪ ਸਿੰਘ ਦੀ ਰਹਿਨਮਾਈ ਹੇਠ ਹੋ ਰਿਹਾ ਹੈ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲੈ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਸ ਤਰ੍ਹਾਂ ਇਲਾਕਾ ਨਿਵਾਸੀਆਂ ਨੂੰ ਪਤਾ ਹੈ ਕਿ ਬਾਬਾ ਫਸਾਉ ਜੀ ਦੇ ਸਥਾਨਾਂ ਤੇ ਛਿੰਝ ਮੇਲੇ ਦੀ ਸ਼ੁਰੂਆਤ ਹੋ ਚੁੱਕੀ ਆ ਇਸ ਲੜੀ ਦੇ ਦੌਰਾਨ ਅੱਜ ਪੋਸਟਰ ਰਿਲੀਜ਼ ਕੀਤਾ ਗਿਆ ਜਿਸ ਦੇ ਵਿੱਚ ਪ੍ਰਧਾਨਗੀ ਸਰਪੰਚ ਪਰਮਜੀਤ ਕੌਰ ਦੀ ਪ੍ਰਧਾਨਗੀ ਹੇਠ ਪੋਸਟਰ ਰਿਲੀਜ਼ ਕੀਤਾ ਗਿਆ ਜਿਸ ਵਿੱਚ ਸਾਰੇ ਪ੍ਰੋਗਰਾਮ ਲਿਖੇ ਗਏ ਆ ਜਿਹੜਾ ਇਸ ਪੋਸਟਰ ਦੇ ਵਿੱਚ ਦਿੱਤੇ ਗਏ ਲਗਭਗ ਸਾਰੇ ਪ੍ਰੋਗਰਾਮ ਅਟੈਂਪਟ ਕੀਤੇ ਜਾਣਗੇ ਇਸ ਤੋਂ ਇਲਾਵਾ ਉਪੋਗਾਂ ਤੋਂ ਉਪਰੰਤ ਰੰਗਾਰੰਗ ਪ੍ਰੋਗਰਾਮ ਰੰਗਾਰੰਗ ਪ੍ਰੋਗਰਾਮ ਤੋਂ ਬਾਅਦ ਸ਼ੇਂਜ ਦਾ ਪੈਲਟ ਜਿਹੜਾ ਕੱਢਿਆ ਜਾਊਗਾ ਜਿਸ ਵਿੱਚ ਲਗਭਗ 500 ਪਹਿਲਵਾਨ ਆਪਣੇ ਹੰਦ ਪੇਸ਼ ਕਰਨਗੇ ਇਸ ਤੋਂ ਇਲਾਵਾ 20 ਤਰੀਕ ਨੂੰ ਸਾਡੇ ਕੋਲ ਤਵੀਆਂ ਦਾ ਮੇਲਾ ਲਾਇਆ ਜਾਊਗਾ ਇਸ ਵਿੱਚ ਦੋਨੇ ਤਰ੍ਹਾਂ ਦੇ ਟਰੈਕਟਰ ਜੁੜੇ ਜਾਣਗੇ ਸੈਂਪਲ ਅਤੇ ਜਗ੍ਹਾ ਨੂੰ ਟਰੈਕਟਰ ਇਸ ਤੋਂ ਇਲਾਵਾ ਸਾਡੇ ਕੋਲ ਹਲਟਾਂ ਦੀਆਂ ਢੋਣਾ ਵੀ ਹੋਣਗੀਆਂ ਜਿਸ ਵਿੱਚ ਹਲਟਾਂ ਦੇ ਢੋਣਾ ਕਰਾਈਆਂ ਜਾਣਗੀਆਂ ਗਰੇਵਾਲ ਪਰਿਵਾਰ ਵੱਲੋਂ 21 ਤਰੀਕ ਨੂੰ ਇਸੇ ਹੀ ਸਥਾਨਾਂ ਤੇ ਢੋਣਾ ਕਰਵਾਈਆਂ ਜਾਣਗੀਆਂ ਇਸ ਤੋਂ ਇਲਾਵਾ ਸਾਡੇ ਕੋਲ ਪੁੱਜ ਨੇ ਇਨਾਮ ਜਿਹੜੇ ਆ ਬੜੇ ਪੁੱਜ ਗਏ ਜਿਨ੍ਹਾਂ ਵਿੱਚੋਂ ਪਹਿਲੀ ਗੱਡੀ ਜਿਹੜੀ ਆ ਥਾਰ ਗੱਡੀ ਦਿੱਤੀ ਜਾਊਗੀ ਤੇ ਇਹ ਮੰਜੀ ਸਿੰਘ ਢੇਸੀ ਦੇ ਪਰਿਵਾਰ ਵੱਲੋਂ ਦਿੱਤੀ ਜਾਣੀ ਹੈ ਇਸ ਤੋਂ ਇਲਾਵਾ 4 ਐਨਫੀਲਡ ਮੋਟਰਸਾਈਕਲ 200 ਸਪਲੈਂਡਰ ਐਪਚੋਟੀ ਅਤੇ ਇੱਕ 1.5 ਲੱਖ ਦੀ ਕੁਸਤੀ ਇਸ ਤੋਂ ਇਲਾਵਾ ਹੋਰ ਸਾਡੀ ਕਮੇਟੀ ਵੱਲੋਂ ਦਿਲਖਿਚਵੇਂ ਨਾਮ ਦਿੱਤੇ ਜਾਣਗੇ ਇਸ ਲਈ ਸਾਰੇ ਇਲਾਕਾ ਨਿਵਾਸੀਆਂ ਨੂੰ ਫਿਰ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਆਪਣੇ ਆਪਣਾ ਆਪਣੇ ਕੰਮਕਾਰਾਂ ਨੂੰ ਛੱਡਦੇ ਹੋਏ ਇਸ ਮੇਲੇ ਨੂੰ ਰੌਣਕ ਨੂੰ ਬਣਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 3 ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਧਨਤਨ ਬਾਬਾ ਬਸਾਉ ਜੀ ਦੇ ਸਥਾਨਾਂ ਤੇ ਇਕੱਤਰਤ ਪਿੰਡ ਦੇ ਨੌਜਵਾਨ ਵੀਰ ਪ੍ਰਧਾਨ ਸਾਰੇ ਵੀਰ ਇਕੱਤਰ ਹੋਏ ਨੇ ਜਿਨ੍ਹਾਂ ਵਿੱਚ ਗ੍ਰਾਮ ਪੰਚਾਇਤ ਦੇ ਮੁਖ ਮੁਖੀ ਸਾਡੀ ਬੀਬਾ ਕਰਮ ਪਰਮਜੀਤ ਜੀ ਢੇਸੀ ਤੇ ਉਹਨਾਂ ਦੇ ਹਸਬੈਂਡ ਪ੍ਰਧਾਨ ਚੰਝ ਮੇਲਾ ਕਮੇਟੀ ਦੇ ਸਰਦਾਰ ਗੰਦੀਪ ਸਿੰਘ ਜੀ ਢੇਸੀ ਚੇਚੇ ਤੌਰ ਤੇ ਸਾਰੇ ਪਿੰਡ ਦਾ ਇਕੱਠ ਕਰਕੇ ਪਿੰਡ ਦੇ ਮੇਲੇ ਦੀ ਤਿਆਰੀ ਸ਼ੁਰੂ ਕਰ ਦਿੱਤੀ ਆ ਇਹ ਦੋ ਰੋਜ਼ਾ ਛੰਦ ਮੇਲਾ ਹਰੇਕ ਸਾਲ ਦੀ ਤਰ੍ਹਾਂ ਅਸੀਂ ਸਮੰਤ ਆਏ 165ਵਾਂ ਛੰਦ ਮੇਲਾ ਆ ਜਿਹਦੇ ਵਿੱਚ ਉੱਤਰੀ ਭਾਰਤ ਦੇ 165 ਪਹਿਲਵਾਨ ਇੱਥੇ ਹਿੱਸਾ ਲੈਣਗੇ ਅਸੀਂ ਸਾਰੇ ਪਹਿਲਵਾਨਾਂ ਨੂੰ ਉੱਚ ਮੁੱਠੀ ਦੇ ਇਨਾਮ ਦੇਵਾਂਗੇ ਪਹਿਲਾ ਨਾਮ ਜਿਵੇਂ ਸਾਡੇ ਮਾਸਟਰ ਜੀ ਨੇ ਸਾਰੇ ਡਿਟੇਲਸ ਦੱਸ ਦਿੱਤਾ ਆ ਪਹਿਲਾ ਨਾਮ ਥਾਰ ਗੱਡੀ ਆ ਉਸ ਪਹਿਲਵਾਨ ਨੂੰ ਦੇ ਦੇਣੀ ਆ ਜਿਹੜਾ ਪਹਿਲਵਾਨ ਇਥੋਂ ਪਟਕਾ ਲੈ ਜੂ ਬਾਕੀ ਹੋਰ 3 ਐਨ 4 ਐਨ ਫੀਲਡ ਆ ਪ੍ਰੋਟਿਨਾ ਆ ਹੋਰ ਮੋਟਰਸਾਈਕਲ ਆ ਨਬਦੀ ਇਨਾਮ ਆ ਮੈਂ ਸਮਝਦਾ ਮੈਂ ਕਿ ਦਿਲ ਖਿੱਚਵੇਂ بڑے ਇਨਾਮ ਆ ਉਹਨਾਂ ਪਹਿਲਵਾਨਾਂ ਦੀ ਝੋਲੀ 'ਚ ਪਾਵਾਂਗੇ ਜਿਹੜੇ ਇਥੋਂ ਪਟਕਾ ਦੇ ਇਨਾਮ ਲੈ ਜਾਣਗੇ ਇਹਦੇ ਨਾਲ ਹੀ ਮੈਂ ਨਗਰ ਨਿਵਾਸੀਆਂ ਦਾ ਤੇ ਪਿੰਡ ਦੀ ਸੰਝ ਮੇਲਾ ਪਰਵੰਗਾ ਕਮੇਟੀ ਦਾ ਬਹੁਤ ਧੰਨਵਾਦ ਕਰਦਾ ਆ ਕਿ ਜਿਹੜੇ ਆਪਣੇ ਇਥੇ ਆਪਣਾ ਧਰਮ ਸਮਝ ਕੇ ਇਹ ਮੇਲੇ ਦੀ ਪੂਰੀ ਤਿਆਰੀ ਜੁੱਟ ਗਏ ਨੇ ਅਸੀਂ ਬਾਬਾ ਜੀ ਤੋਂ ਅਸ਼ੀਰਵਾਦ ਮੰਗਦੇ ਆ ਇਸ ਮੇਲੇ ਦੀ ਤਿਆਰੀ ਨੂੰ ਉੱਪਰ ਜੋਰ ਐਸਰੇ ਚੜੇ ਜਾਵੇ ਇਹਦੇ ਵਿੱਚ ਮੈਂ ਉੱਚ ਸਭ ਤੋਂ ਚੇਚੇ ਤੌਰ ਤੇ ਇਹਨਾਂ ਵੀਰਾਂ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਦੇ ਸਹਿਯੋਗ ਨਾਲ ਇਹਨਾਂ ਮੇਲਾ ਇੱਥੇ ਤੱਕ ਪਹੁੰਚ ਗਿਆ ਹੈ ਮੈਂ ਸਮ ਗਾਇ ਉਤਰੀ ਭਾਰਤ ਦਾ ਸਭ ਤੋਂ ਉੱਚਾ ਮੇਲਾ ਆ ਵੱਡਾ ਤੇ ਅਨਾਮੀ ਮੇਲਾ ਆ ਜਿਹਦੇ ਵਿੱਚ ਉਤਰੀ ਭਾਰਤ ਦੇ ਟੌਪ ਦੇ ਪਹਿਲਵਾਨ ਇਸਾ ਲੈਂਦੇ ਨੇ ਅਸੀਂ ਕਿਸੇ ਪਹਿਲਵਾਨ ਨੂੰ ਤੇ ਨਰਾਸ਼ ਨਹੀਂ ਜਾਣ ਦਿੰਦੇ ਮੈਂ ਆਸ ਕਰਦਾ ਹਾਂ ਕਿ ਜਿਵੇਂ ਮਾਸਟਰ ਜੀ ਨੂੰ ਪਤਾ ਆ ਕਿ ਸਾਡੇ ਕੋਲ 20-30 ਤੱਕ ਅਨਾਮੀ ਗੱਡੀਆਂ ਪਹੁੰਚ ਗਈਆਂ ਆ ਹੋਰ ਬੜੇ ਨਾਮ ਆ ਇਹ ਬਾਬਾ ਜੀ ਦੀ ਨਗਰੀ ਦੇ ਬੇਟਾ ਪਾਪਾ ਜੀ ਦਾ ਅਸ਼ੀਰਵਾਦ ਹੈ ਜਿਹੜਾ ਕਿ ਮੈਂ ਸਮਝਦਾ ਕਿ ਛੰਝ ਮੇਲੇ ਨੂੰ ਪਾਗ ਲਾਊਗਾ ਅਖੀਰ ਵਿੱਚ ਮੈਂ ਲੰਮੇ ਚੌੜਾ ਨਾ ਕਰਦਾ ਹਾਂ ਦੱਸ ਦੇਣਾ ਚਾਹੁੰਦਾ ਅਸੀਂ ਨਗਰ ਵਾਲੇ ਇਲਾਕਾ ਨਿਵਾਸੀਆਂ ਨੂੰ ਇੱਕ ਖੁੱਲਾ ਸੱਦਾ ਦਿੰਨੇ ਆ ਕਿ ਵੀਰੋ ਭਰਾਓ ਇਸ ਨਗਰ 'ਚ 18-19 ਸਤੰਬਰ ਨੂੰ ਪਹੁੰਚੋ ਤੇ ਛੰਝ ਮੇਲੇ ਦੀ ਰੌਣਕ ਨੂੰ ਵਧਾਓ ਸਾਰਿਆਂ ਦਾ ਦੇ ਲੋ ਧੰਨਵਾਦ ਕਰਾਂਗੇ ਜੀ ਆਇਆਂ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ